ਕਿਵੇਂ ਪੈਰੀਂ ਘੁੰਗਰੂ ਬੰਨੀਏ, ਸਾਨੂੰ ਨੱਚਣ ਦਾ ਨਹੀਂ ਚੱਜ। ਸਾਡਾ ਯਾਰ ਮਨਾਂ ਦੇ ਮੁਰਸ਼ਦਾ, ਤੂੰ ਰੱਖੇ ਸਾਡੀ ਲੱਜ, ਤੂੰ ਰੱਖੇ ਸਾਡੀ ਲੱਜ। ਦੁਨੀਆਦਾਰੀ ਵਿੱਚ ਹੋਇਆ ਮਸ਼ਰੂਫ ਜਿਹੜਾ, ਉਮਰ ਜ਼ਾਇਆ ਉਸ ਨਾਦਾਨ ਕੀਤੀ। ਰਹਿਮਤ ਰੱਬ ਦੀ ਉਸ ਤੇ ਨਹੀਂ ਹੁੰਦੀ, ਜਿਨੇ ਨੇਕੀ ਨਾ ਵਿੱਚ ਜਹਾਨ ਕੀਤੀ। ਤੇ ਜਿਸ ਨੂੰ ਲੱਗੇ ਚੋਟ ਇਸ਼ਕ ਦੀ, ਉਸ ਦਾ ਹਾਲ ਤੇ ਜਾਣੇ ਰੱਬ। ਪੜ੍ਹ ਨਮਾਜ਼ ਤੂੰ ਇਸ਼ਕੇ ਵਾਲੀ, ਬਾਕੀ ਕੂੜ ਕਹਾਣੀ ਸਭ। ਤੇ ਵੱਖੋ ਵੱਖ ਮੰਜੀਆਂ ਝੂਲੇ ਹੋ ਗਏ, ਜਿੰਨੇ ਵੀਰ ਸਾਂ ਓਨੇ ਚੁੱਲ੍ਹੇ ਹੋ ਗਏ। ਕਿ ਤੇਰੇ ਜਾਣ ਤੋਂ ਬਾਅਦ ਇੰਨਾ ਫਰਕ ਪਿਆ ਏ ਮਾਂ, ਮੈਨੂੰ ਮੇਰੇ ਕੱਪੜੇ ਹੁਣ ਖੁੱਲ੍ਹੇ ਹੋ ਗਏ, ਮੈਨੂੰ ਮੇਰੇ ਕੱਪੜੇ ਹੁਣ ਖੁੱਲ੍ਹੇ ਹੋ ਗਏ। ਉੱਚੀਆਂ ਲੰਮੀਆਂ ਟਾਹਲੀਆਂ, ਠੰਡੀਆਂ ਜਿਨ੍ਹਾਂ ਦੀਆਂ ਛਾਵਾਂ, ਹਰ ਇੱਕ ਚੀਜ਼ ਬਾਜ਼ਾਰੋਂ ਲੱਭਦੀ, ਪਰ ਨਹੀਂ ਲੱਭਦੀਆਂ ਕਦੀ ਮਾਵਾਂ, ਪਰ ਨਹੀਂ ਲੱਭਦੀਆਂ ਕਦੀ ਮਾਵਾਂ। ਬੁੱਲ੍ਹਿਆ ਕਿਸੇ ਦੇ ਝੂਠੇ ਇਸ਼ਕ ਨਾਲੋਂ ਅਸੀਂ ਇਸ਼ਕ ਖੁਦਾ ਦਾ ਪਾਇਆ ਏ। ਤੇ ਜਿੰਨੇ ਲਾ ਕੇ ਪਿੱਛੇ ਨਹੀਂ ਮੁੜਨਾ, ਅਸੀਂ ਐਸਾ ਯਾਰ ਬਣਾਇਆ ਏ, ਅਸੀਂ ਐਸਾ ਯਾਰ ਬਣਾਇਆ ਏ। ਅਸੀਂ ਮੰਦਰ ਵਿੱਚ ਨਮਾਜ਼ ਪੜ੍ਹੀ ਤੇ ਮਸਜਿਦ ਵਿੱਚ ਸਲੋਕ, ਅਸੀਂ ਰੱਬ ਸੱਚਾ ਨਾ ਵੰਡਿਆ, ਸਾਨੂੰ ਕਾਫਰ ਆਖਣ ਲੋਕ, ਸਾਨੂੰ ਕਾਫਰ ਆਖਣ ਲੋਕ। ਝੱਲਿਆ ਇਸ਼ਕ ਵਪਾਰ ਨਹੀਂ ਹੁੰਦਾ, ਸ਼ਰਤਾਂ ਲਾ ਕੇ ਪਿਆਰ ਨਹੀਂ ਹੁੰਦਾ। ਹਾਸੇ ਦੇ ਕੇ ਹੌਕੇ ਲੈਣੇ, ਸੌਖਾ ਕਾਰੋਬਾਰ ਨਹੀਂ ਹੁੰਦਾ। ਮੰਗਣ ਜਾਣ ਤਾਂ ਦੇਣੀ ਪੈਂਦੀ, ਸੱਜਣਾ ਨੂੰ ਇਨਕਾਰ ਨਹੀਂ ਹੁੰਦਾ, ਹਾਏ ਸੱਜਣਾ ਨੂੰ ਇਨਕਾਰ ਨਹੀਂ ਹੁੰਦਾ। ਕਦੇ ਮਹਿਕ ਨਾ ਮੁੱਕਦੀ ਫੁੱਲਾਂ ਵਿੱਚੋਂ, ਫੁੱਲ ਸੁੱਕਦੇ ਸੁੱਕਦੇ ਸੁੱਕ ਜਾਂਦੇ। ਕੋਈ ਕਦਰ ਨਾ ਜਾਣੇ ਪਿਆਰ ਦੀ, ਦਿਲ ਟੁੱਟਦੇ ਟੁੱਟਦੇ ਟੁੱਟ ਜਾਂਦੇ। ਬੁਰੇ ਬੰਦੇ ਮੈਂ ਲੱਭਣ ਤੁਰਿਆ, ਬੁਰਾ ਨਾ ਲੱਭਿਆ ਕੋਈ। ਆਪਣੇ ਅੰਦਰ ਝਾਕ ਕੇ ਦੇਖਿਆ, ਮੈਥੋਂ ਬੁਰਾ ਨਾ ਕੋਈ, ਮੈਥੋਂ ਬੁਰਾ ਨਾ ਕੋਈ।
ਇੱਥੇ ਕਈਆਂ ਨੂੰ ਮਾਣ ਵਫਾਵਾਂ ਦਾ ਤੇ ਕਈਆਂ ਨੂੰ ਨਾਜ਼ ਅਦਾਵਾਂ ਦਾ। ਅਸੀਂ ਪੀਲੇ ਪੱਤੇ ਦਰਖਤਾਂ ਦੇ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ, ਸਾਨੂੰ ਰਹਿੰਦਾ ਖੌਫ ਹਵਾਵਾਂ ਦਾ। ਨਹੀਂ ਲੰਘਦਾ ਵਕਤ ਵਿਛੋੜੇ ਦਾ, ਬਿਨ ਯਾਰ ਗੁਜ਼ਾਰਾ ਕੌਣ ਕਰੇ। ਦੁਨੀਆ ਤੋਂ ਕਿਨਾਰਾ ਹੋ ਸਕਦਾ ਏ, ਯਾਰਾਂ ਤੋਂ ਕਿਨਾਰਾ ਕੌਣ ਕਰੇ। ਇੱਕ ਦਿਨ ਹੋਵੇ ਤਾਂ ਲੰਘ ਜਾਵੇ ਬੁੱਲਿਆ, ਪਰ ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਹੈ ਸਾਰੀ ਉਮਰ ਗੁਜ਼ਾਰਾ ਕੌਣ ਕਰੇ। ਆਪਣਾ ਰਿਜ਼ਕ ਬਣਾ ਲਿਆ ਮੈਨੂੰ, ਦਰਦ ਗਮਾਂ ਨੇ ਖਾ ਲਿਆ ਮੈਨੂੰ। ਜ਼ਿੰਦਗੀ ਨੇ ਜਦ ਠੋਕਰ ਮਾਰੀ, ਮੌਤ ਨੇ ਸੀਨੇ ਲਾ ਲਿਆ ਮੈਨੂੰ। ਤੇ ਗਲੀਆਂ ਸੁੰਜੀਆਂ ਉਜਾੜ ਦਿਸਣ, ਸਾਨੂੰ ਵੇੜਾ ਖਾਣ ਨੂੰ ਆਵੇ। ਉਹ ਗੁਲਾਮ ਫਰੀਦਾ ਉੱਥੇ ਕੀ ਵਸਣਾ, ਉਹ ਜਿੱਥੇ ਮਾਂ ਨਜ਼ਰ ਨਾ ਆਵੇ, ਉਹ ਜਿੱਥੇ ਮਾਂ ਨਜ਼ਰ ਨਾ ਆਵੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।